ਵੀ ਬਾਹਲੀ ਟੇਢੀ ਲੱਗ ਗਈ, ਫੇਰ ਨਹੀਂ ਇਹਨੇ ਕੁਛ ਕਰਨਾ।
ਹਾਂ, ਫੇਰ ਇਹ ਖੜਾ ਰਹੂਗਾ। ਇਹਦੀ ਪਹੁੰਚ ਤੋਂ ਕੰਮ ਬਾਹਰ ਹੋ ਗਿਆ।
ਇਹ ਹੁਣ ਸਿੱਧਾ ਹੋ ਗਿਆ, ਆਪੇ ਚੱਲ ਪਿਆ। ਵੀ ਸਾਡੇ ਵਾਲੇ ਜਿਹੜੇ, ਸਾਡੇ ਵਾਲੇ ਦੇ ਵਿੱਚ ਆਹ ਫੰਕਸ਼ਨ ਹੈ ਨਹੀਂ,
ਇਹ ਹੈ ਨਹੀਂ ਬਾਈ, ਉਹਦੀ ਗੁੱਲੀ ਹੁੰਦੀ ਆ।
ਉਹ ਅੰਦਰੋਂ ਕਰਦਾ।
ਹਾਂ, ਉਹਦੇ ਚ ਤਿੰਨ ਮੋਟਰਾਂ ਹੁੰਦੀਆਂ। ਮੈਂ ਉਹ AGL ਬਹੁਤ ਚਲਾਇਆ, ਲਾਈਕਾ ਬਹੁਤ ਚਲਾਇਆ।
ਇਹਨੂੰ ਬੰਦ ਕਰਦਾਂ?
ਕਰ ਦੋ ਜੀ। ਇਹਦੇ ਤੇ ਜਿੰਨੀਆਂ ਮਰਜ਼ੀ ਗੱਲਾਂ ਕਵਾਂ ਤੂੰ, ਉਹ ਓਨੀਆਂ ਕਰਾਉਣੀਆਂ, ਦੱਸ ਦੇ ਵੀ ਇਹ ਕਿਵੇਂ ਕੰਮ ਕਰਦਾ।
ਤੂੰ ਤਾਂ PhD ਕਰੀ ਫਿਰਦਾ ਇੱਥੇ।
ਉਹ ਅਗਲਾ ਕਹਿੰਦਾ ਰੇਂਜ ਉੱਡ ਗਈ। ਤਾਂ ਪਹਿਲਾਂ ਨਾ ਇਹੋ ਜਿਹੇ ਵੀ ਸੀ, ਜਿਨ੍ਹਾਂ ਨੇ ਕਿਰਾਇਆ ਲਾਉਣ ਜਾਂਦੇ, ਉਹਨਾਂ ਨੂੰ ਕਹਿੰਦੇ ਸਪੈਸ਼ਲ ਵਰਦੀ ਪਾਈ ਵੀ ਆ ਸਾਡੇ, ਤੁਸੀਂ ਘਰੇ ਜਾਓ। ਸਾਡੇ 'ਚ ਬੰਦਾ ਇਹੋ ਜਿਹਾ ਸੀ, ਜਿਹਦੇ ਕਿਰਾਇਆ ਲਾਉਣ ਜਾਣਾ, ਉਹਨੂੰ ਕਹਿਣਾ ਵੀ ਇਹ ਜਿਹੜੀ ਲੇਜ਼ਰ ਆ ਬਹੁਤ ਖਤਰਨਾਕ ਆ, ਅਸੀਂ ਸਪੈਸ਼ਲ ਵਰਦੀ ਪਾ ਕੇ ਚਲਾਉਣੇ ਆ, ਤੁਸੀਂ ਇੱਥੇ ਨਹੀਂ ਆਉਣਾ, ਖੇਤ ਨਹੀਂ ਆਉਣਾ, ਨਹੀਂ ਤੁਹਾਡੇ। 2008 ਚ ਉਹ ਬੰਦੇ ਲੁਕ ਲੁਕ ਬਹਿੰਦੇ ਰਹੇ ਮੋਟਰ ਓਹਲੇ, ਬਾਈ ਮੋਟਰ ਮੋਹਲੇ ਥੋੜਾ ਚੱਲ ਜੂਗੀ ਇਹ।
ਹਾਏ ਓ ਰੱਬਾ, ਵੀ ਲੇਜ਼ਰ ਆ।
ਹਾਂ, ਚਲੋ ਹਾਸੇ ਖੇਡੇ ਦੀਆਂ ਗੱਲਾਂ।
ਉਸਤਾਦਾਂ ਦੇ ਕੰਮ ਵੇਖੀਂ ਚੰਨੀ, ਉਰੇ ਆ, ਤੈਨੂੰ ਇੱਕ ਚੀਜ਼ ਵਿਖਾਵਾਂ ਮੈਂ, ਪਤਾ ਨਹੀਂ ਅੱਗੇ ਵਿਖਾਈ ਕਿ ਨਹੀਂ। ਗੇਅਰ ਦਾ ਲੀਵਰ ਵਿਖਾਈਂ। ਤੈਨੂੰ ਪਤਾ ਕੀ ਕੀਤਾ ਇਹਨਾਂ? ਵਿਖਾਈਂ ਗੇਅਰ ਦੇ ਲੀਵਰ ਦੇ ਉੱਤੇ ਦੋ ਬਟਨ। ਉਸਤਾਦ ਜੀ ਨਾ ਆਵਾਜ਼ ਘੱਟ ਵੱਧ ਕਰਨ ਵਾਲੇ ਬਟਨ ਤੇ ਦੂਜੇ ਆਪਣੇ ਗਾਣਾ ਨੈਕਸਟ ਕਰਨ ਵਾਲੇ ਬਟਨ।
ਇਹ ਨਾ ਉਹ ਜਿਹੜਾ ਆਪਣਾ ਲੇਜ਼ਰ ਲੈਵਲ ਵਾਲੀ ਸੁੱਚ ਨਹੀਂ ਹੁੰਦੀ ਗੀ ਉਹ, ਹਾਂ। ਉਹ ਦੇਖ, ਬਾਈ ਸਤਨਾਮ ਨੇ ਸਾਨੂੰ ਉਹ ਲਾ ਕੇ ਦਿੱਤੀ ਸੀ ਇਹਦੇ ਤੇ।
ਲੀਵਰ ਦੇ ਉੱਤੇ?
ਹਾਂ, ਜਿਹੜੀ computer ਕਾ ਇਹਦੀ ਸੁੱਚ ਨਹੀਂ ਆਉਂਦੀ।
ਵੀ ਤਾਂਹ ਚੱਕਣਾ, ਥੱਲੇ ਰੱਖਣਾ?
ਨਾ, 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 ਗਾਣੇ ਵਾਸਤੇ।
ਅੱਛਾ, ਗਾਣੇ ਵਾਸਤੇ।
ਗਾਣੇ ਵਾਸਤੇ। ਹੁਣ ਤਾਂ ਅਗਲਾ ਕਹੂਗਾ ਡੈਕ ਨਹੀਂ ਲਾਇਆ, ਪਰ ਡੈਕ ਆਪਾਂ ਲਾਵਾਂਗੇ ਹੁਣ ਬਾਈ ਤੋਂ ਵਿਹਲੇ ਹੋ ਕੇ, ਸਾਥੋਂ ਪਹੁੰਚਿਆ ਨਹੀਂ ਗਿਆ।
ਓਏ ਗਰੀਬ ਹੈ ਸਿਰੇ ਦਾ, ਇਹਦੇ ਕੋਲ ਪੈਸੇ ਹੈ ਨਹੀਂ ਭਰਾ।